ਨਿਹੰਗਾਂ ਵਿਚਾਲੇ ਹੋਈ ਖੂਨੀ ਝੜਪ ਦੀ। ਜੀ ਹਾਂ, ਧੂਰੀ ਮਲੇਰਕੋਟਲਾ ਬਾਈਪਾਸ ਤੇ ਨਿਹੰਗ ਆਪਸ ਵਿੱਚ ਭਿੜ ਗਏ। ਇੱਥੇ ਜ਼ਖਮੀ ਹਾਲਤ ਦੇ ਵਿੱਚ ਨਿਹੰਗ ਨੂੰ ਹੁਣ ਹਸਪਤਾਲ ਪਹੁੰਚਾਇਆ ਗਿਆ ਹੈ। ਇੱਥੇ ਨਿਹੰਗਾਂ ਵਿਚਾਲੇ ਹੀ ਖੂਨੀ ਝੜਪ ਹੋਈ ਹੈ, ਜਿਸ ਦੇ ਵਿੱਚ ਜੋ ਜ਼ਖਮੀ ਹੋਏ ਨੇ ਨਿਹੰਗ, ਉਹਨਾਂ ਨੂੰ ਹਸਪਤਾਲ ਦਾਖਲ ਕਰਾਇਆ ਗਿਆ ਹੈ। ਫਿਲਹਾਲ ਧੂਰੀ ਮਲੇਰਕੋਟਲਾ ਬਾਈਪਾਸ ਤੇ ਇਹ ਜੋ ਭਿੜੰਤ ਹੋਈ ਹੈ, ਉਸ ਦੇ ਵਿੱਚ ਨਿਹੰਗ ਸਿੰਘ ਜੋ ਹੈ ਉਹ ਜ਼ਖਮੀ ਹੋਇਆ। ਹਮਲਾ ਕਰਨ ਵਾਲੇ ਨਿਹੰਗ ਮੌਕੇ ਤੋਂ ਫਰਾਰ ਹੋ ਗਏ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਹੁਣ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪਤਾ ਲਗਾਇਆ ਜਾ ਰਿਹਾ ਹੈ ਕਿ ਕਿਉਂ ਅਜਿਹੇ ਹਾਲਾਤ ਬਣੇ ਤੇ ਇਹ ਨਿਹੰਗ ਆਪਸ ਵਿੱਚ ਭਿੜ ਗਏ। ਸੋ ਹਮਲਾ ਕਰਨ ਵਾਲੇ ਨਿਹੰਗ ਮੌਕੇ ਤੋਂ ਫਰਾਰ ਹੋ ਗਏ, ਉਹਨਾਂ ਦੀ ਵੀ ਭਾਲ ਕੀਤੀ ਜਾ ਰਹੀ ਹੈ। ਫਿਲਹਾਲ ਜੋ ਜ਼ਖਮੀ ਨਿਹੰਗ ਹੈ ਉਸ ਨੂੰ ਹਸਪਤਾਲ ਦਾਖਲ ਕਰਾਇਆ ਗਿਆ। ਹਾਲਤ ਉਸ ਦੀ ਜੋ ਗੰਭੀਰ ਬਣੀ ਹੈ ਔਰ ਉਸ ਤੋਂ ਬਾਅਦ ਹੁਣ ਪੁਲਿਸ ਵੱਲੋਂ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ। ਸੋ ਨਿਹੰਗਾਂ ਵਿਚਾਲੇ ਇੱਥੇ ਖੂਨੀ ਝੜਪ ਹੋਈ ਹੈ। ਧੂਰੀ ਤੋਂ ਇੱਕ ਘਟਨਾ ਦੀ ਖਬਰ ਸਾਹਮਣੇ ਆਈ ਹੈ, ਜਿੱਥੇ ਨਿਹੰਗਾਂ ਵਿਚਾਲੇ ਖੂਨੀ ਝੜਪ ਦੇ ਵਿੱਚ ਇਹ ਨਿਹੰਗ ਜ਼ਖਮੀ ਹੋਇਆ।
ਉੱਥੇ ਜੂਸ ਪੀਂਦੇ ਸੀ, ਇਹਨਾਂ ਨੇ ਪਹਿਲਾਂ ਤਾਂ ਅੰਬ ਵਾਲਿਆਂ ਨੂੰ ਜਾ ਕੇ ਕੁੱਟਿਆ। ਕੁੱਟਣ ਤੋਂ ਬਾਅਦ ਫੇਰ ਇੱਥੇ ਗੱਡੀਆਂ ਲੰਘ ਜਾਂਦੀ, ਕਦੇ ਕਿਹਦੇ ਕਿਰਪਾਨ ਮਾਰੀ, ਕਦੇ ਕਿਹਦੇ ਮਾਰੀ। ਉਹਨਾਂ ਨੂੰ ਜਾ ਕੇ ਬੋਲਣ ਲੱਗ ਗਏ ਪੁੱਠਾ ਸਿੱਧਾ। ਉਹ ਕਹਿੰਦੇ ਵੀ ਤੁਸੀਂ ਵਗ ਜਾਓ ਜਿਹੜੇ ਦਲ ਦੇ ਹੋ। ਇਹ ਕਹਿੰਦੇ ਪਤਾ ਨਹੀਂ ਕਿਹੜੇ ਦਲ ਦੇ ਅਸੀਂ। ਉਹ ਕਹਿੰਦੇ ਤੁਸੀਂ ਆਪਦਾ ਜਾਓ ਭਾਈ, ਉਰੇ ਗਾਹ ਨਾ ਪਾਓ। ਇਹਨਾਂ ਨੇ ਮੁੰਡੇ ਨੇ ਉਹਦੇ ਕਿਰਪਾਨ ਮਾਰੀ। ਜਦੋਂ ਉਹਦੇ ਹੱਥ ਤੇ ਕਿਰਪਾਨ ਮਾਰੀ, ਉਹਦਾ ਹੱਥ ਵੱਢਿਆ ਪਿਆ ਸੀ ਸਾਰਾ। ਫੇਰ ਉਹਨਾਂ ਨੇ ਇਹਨਾਂ ਨੂੰ ਦੁਬਾਰੇ ਬਾਹਰ ਮਾਰਿਆ।
ਇਹ ਕਿੰਨੇ ਜਾਣੇ ਸੀਗੇ?
ਇਹ ਤਿੰਨ ਜਾਣੇ ਸੀ ਜੀ, ਉਹ ਦੋ ਜਾਣੇ ਸੀਗੇ।
ਮੈਂ ਕਹਿੰਦਾ ਜਾਣਦੀ ਨਹੀਂ ਕੋਈ ਬੰਦੇ ਤੋਂ ਨਹੀਂ। ਜੇ ਅਸੀਂ ਜਾਣਦੀ ਫੇਰ ਕਹਿ ਦਿਓ ਸਾਨੂੰ।
ਸਾਡੇ ਕੋਲ ਸ਼ਾਮੀ ਤਕਰੀਬਨ 5:10 ਤੇ ਦੋ ਮਰੀਜ਼ ਆਏ ਸੀਗੇ। ਲੜਾਈ ਝਗੜਾ ਦਾ ਕੇਸ ਸੀਗਾ। ਇੱਕ ਦਾ ਨਾਂ ਸੁਖਪਾਲ ਸਿੰਘ ਸੀ ਤੇ ਇੱਕ ਸੁਖਜੀਤ ਸਿੰਘ ਹੈ। ਇਹ ਜਿਹੜੇ ਕਿ ਦੋਨੋਂ Punjab PRTC ਦੇ ਮੁਲਾਜ਼ਮ ਦੱਸੇ ਜਾ ਰਹੇ ਆ। ਇਹਨਾਂ ਦੇ ਨਾਲ ਇੱਕ ਦੇ ਸਿਰ ਤੇ ਸੱਟ ਲੱਗਣ ਕਰਕੇ ਉਹਦਾ ਅਸੀਂ ਮੁੱਢਲਾ ਇਲਾਜ ਕਰ ਦਿੱਤਾ ਹੈਗਾ। ਵੈਸੇ ਦੋਨੋਂ ਸਟੇਬਲ ਨੇ ਇਸ ਟਾਈਮ, ਤੇ ਆਪਾਂ ਜਿਹਨਾਂ ਚੋਂ ਸੁਖਪਾਲ ਸਿੰਘ ਜੀ ਨੂੰ ਰੈਫਰ ਕਰਤਾ ਹੈਗਾ Sangrur, ਤਾਂ ਕਿ ਅਗਲਾ ਉੱਥੇ ਸਿਟੀ ਸਕੈਨ ਵਗੈਰਾ ਹੋ ਸਕੇ ਤੇ ਅਗਲਾ ਇਲਾਜ ਹੋ ਸਕੇ।
ਗੁਰਦਰਸ਼ਨ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਨੇ। ਗੁਰਦਰਸ਼ਨ, ਜੋ ਇਹ ਹਾਦਸਾ ਵਾਪਰਿਆ ਜਿਸ ਵਿੱਚ ਨਿਹੰਗ ਆਪਸ ਵਿੱਚ ਹੀ ਭਿੜ ਗਏ, ਕੀ ਕੁਝ ਹੁਣ ਤੱਕ ਪੁਲਿਸ ਦੀ ਹੋਰ ਜਾਣਕਾਰੀ ਵਿੱਚ ਸਾਹਮਣੇ ਆਇਆ ਹੈ?
ਰਾਧਾ, ਜੇ ਗੱਲ ਕੀਤੀ ਜਾਵੇ ਜਿਹੜੇ ਕੱਲ ਦੇਰ ਸ਼ਾਮੀ ਜਿਹੜੀ ਆਪ ਨਿਹੰਗਾਂ ਸਿੰਘਾਂ ਦੀ ਆਪਸੀ ਜਿਹੜੀ ਖੂਨੀ ਝੜਪ ਕਹਿ ਸਕਦੇ ਹਾਂ ਹੋਈ ਹੈ, ਜਿਹਦੇ ਵਿੱਚ ਜਿਹੜੇ ਧੂਰੀ ਦੇ ਨਿਵਾਸੀ ਨੇ ਉਹਨਾਂ ਦਾ ਕਹਿਣਾ ਕਿ ਜਿਹੜੇ ਦੋ ਨਿਹੰਗ ਨੇ PRTC road ਦੇ ਨਾਲ ਸੰਬੰਧਿਤ ਰੱਖਦੇ ਆ, ਇੱਕ ਕੰਡਕਟਰ ਹੈ ਤੇ ਇੱਕ ਡਰਾਈਵਰ ਹੈ। ਇਹ ਜਿਹੜੀ ਸਾਹਮਣੇ ਆਈ ਹੈ ਤੇ ਦੱਸਿਆ ਜਾ ਰਿਹਾ ਕਿ ਇਹਨਾਂ ਨੇ ਕੋਈ ਨਸ਼ਾ ਵਗੈਰਾ ਕੀਤਾ ਹੋਇਆ ਸੀ, ਜਿਹੜੇ ਰੇਹੜੀ ਤੋਂ ਜੂਸ ਪੀਤਾ ਤੇ ਉਹਦੇ ਨਾਲ ਵੀ ਇਹਨਾਂ ਦੀ ਲੜਾਈ ਹੋਈ ਹੈ ਤੇ ਇੱਕ ਹੋਰ ਨੌਜਵਾਨ ਨਾਲ ਇਹਨਾਂ ਦੀ ਲੜਾਈ ਹੋਈ ਹੈ ਤੇ ਦੂਸਰੇ ਜਿਹੜੇ ਨਿਹੰਗ ਸਿੰਘ ਆਏ ਨੇ ਉਹਨਾਂ ਨੇ ਆ ਕੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨਾਲ ਕਾਫੀ ਇਹਨਾਂ ਦੀ ਝੜਪ ਹੋਈ ਹੈ, ਜਿਹਦੇ ਵਿੱਚ ਇੱਕ ਗੰਭੀਰ ਜ਼ਖਮੀ ਹੋਇਆ ਤੇ ਇੱਕ ਤੇ ਜਿਹੜੀਆਂ ਨਾਰਮਲ ਸੱਟਾਂ ਲੱਗੀਆਂ ਨੇ, ਪਰ ਉਹਨਾਂ ਨੂੰ ਜਿਹੜਾ ਹਸਪਤਾਲ ਦੇ ਵਿੱਚ ਪੁਲਿਸ ਵਾਲੀ ਗੱਡੀ ਰਾਹੀਂ ਲਿਜਾਇਆ ਗਿਆ। ਪਰ ਪੁਲਿਸ ਦਾ ਕਹਿਣਾ ਕਿ ਅਜੇ ਛਾਣਬੀਣ ਹੈ ਜਿਹੜੀ ਉਹ ਚੱਲ ਰਹੀ ਹੈ, CCTV footage ਦੇਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਜਿਹੜੇ ਅਸਲੀ ਤੱਥ ਨੇ ਜਿਹੜੇ ਸਾਹਮਣੇ ਆ ਸਕਣ। ਫਿਲਹਾਲ ਉਹਨਾਂ ਨੂੰ ਇੱਕ ਜਿਹੜਾ ਜੇ ਸੀਰੀਅਸ ਸੀਗਾ ਉਹਨੂੰ Sangrur ਸਿਵਲ ਹਸਪਤਾਲ ਦੇ ਵਿੱਚ ਜਿਹੜਾ ਭਰਤੀ ਹੈ ਜਿਹੜਾ ਕਰਵਾਇਆ ਗਿਆ, ਰੈਫਰ ਕਰ ਦਿੱਤਾ ਗਿਆ ਸੀ ਧੂਰੀ ਹਸਪਤਾਲ ਦੇ ਵਿੱਚੋਂ। ਜਿਹੜੀ ਇਸ ਦੀ ਛਾਣਬੀਣ ਹੈ ਜਿਹੜੀ ਕੇਸ ਦੀ, ਉਹ ਚੱਲ ਰਹੀ ਹੈ ਜੀ।
ਜੀ ਗੁਰਦਰਸ਼ਨ, ਸ਼ੁਕਰੀਆ ਫਿਲਹਾਲ ਦੀ ਜਾਣਕਾਰੀ ਲਈ। ਸੋ ਕੇਸ ਦੀ ਛਾਨਬੀਨ ਕੀਤੀ ਜਾ ਰਹੀ ਹੈ। ਜੋ ਨਿਹੰਗ ਜੋ ਹੈ ਜ਼ਖਮੀ ਹੋਇਆ, ਬੁਰੀ ਤਰ੍ਹਾਂ ਦੇ ਨਾਲ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ, ਉਸ ਨੂੰ ਅੱਗੇ ਰੈਫਰ ਕੀਤਾ ਗਿਆ।